ਆ ਚੇਅਰਮੈਨ ਸਾਹਿਬ ਇਧਰਲੇ ਪਾਸੇ ਬੂਥ ਨਹੀਂ ਸੀ ਕਿਤੇ ਲੱਗਣ ਦਿੰਦੇ ਹੁੰਦੇ, ਪਤਾ ਨਾ? ਹੁਣ ਕਾਂਗਰਸ ਦੇ ਹੀ ਬੂਥ ਲੱਗਣਗੇ, ਹੋਰ ਨਹੀਂ ਕੋਈ ਲੱਗਦਾ। ਦੀਪੂ, ਤਗੜੇ ਹੋ ਕੇ ਜਿਵੇਂ ਬਿਜ਼ਨਸ ਚਲਾਇਆ ਐਵੇਂ ਪੋਲਿਟਿਕਸ ਚਲਾਓ। ਜਿਹੜਾ ਲੀਡਰ ਕਿਸੇ ਦੀ ਜੇਬ ਵੱਲ ਵੇਖਦਾ ਕਦੀ ਪਾਸ ਨਹੀਂ ਹੋ ਸਕਦਾ। ਜਿਹੜਾ ਇਹ ਵੇਖੇ ਕਿ ਮੇਰੇ ਵਰਕਰ ਦੀ ਜੇਬ 'ਚ ਪੈਸਾ ਹੋਏਗਾ, ਉਹ ਵਰਕਰ ਲੀਡਰ ਲਈ ਆਪਣੀ ਜਾਨ ਵਾਰ ਦਿੰਦਾ।
ਫੂਕ ਮਾਰ ਕੇ ਕੋਈ ਬਲਬ ਨੂੰ ਨਹੀਂ ਬੁਝਾ ਸਕਦਾ, ਟੁੱਟੇ ਤਾਰੇ ਨੂੰ ਕੋਈ ਨਹੀਂ ਲਾ ਸਕਦਾ। ਜੈਂਤੀਪੁਰੀਆ ਤੇ ਤੁਹਾਡੇ ਨਾਲ ਇਹ ਰੰਧਾਵਾ ਸਾਹਿਬ, ਤੁਹਾਨੂੰ ਕੋਈ ਨਹੀਂ ਹਰਾ ਸਕਦਾ।
ਝਾੜੂ ਵਾਲਿਓ, ਇਹ ਜਿਹੜੀ ਤੁਹਾਡੀ ਬੌਕਰ ਆ ਖਿੱਲਰ ਗਈ ਆ, ਤੁਸੀਂ ਇਹਨੂੰ ਇਕੱਠੀ ਵੀ ਕਰ ਲੋਗੇ ਫੇਰ ਵੀ ਇਕੱਠੀ ਨਹੀਂ ਹੋਣੀ। ਜਦੋਂ ਬੌਕਰ ਖਿੱਲਰ ਜੇ ਅਜੇ ਤੱਕ ਇਕੱਠੀ ਨਹੀਂ ਹੋਈ। ਜਿਹੜਾ ਬੰਦਾ ਕਿ ਤੇਰਾਂ ਜ਼ੀਰੋ ਆਏਗੀ ਤੇ ਛੇ ਵਜੇ ਤੋਂ ਬਾਅਦ ਪੁੱਛ ਲਓ ਸਵੇਰੇ, ਉਹਨੂੰ ਪਤਾ ਨਹੀਂਗਾ ਕਿ ਸ਼ਾਮੀ ਮੈਂ ਕੀ ਬਿਆਨ ਦਿੱਤਾ ਸੀ। ਇਹ ਆਮ ਆਦਮੀ ਪਾਰਟੀ ਦੀ ਜ਼ੀਰੋ ਤੇਰਾਂ ਆਉਣਗੀਆਂ, ਨੋਟ ਕਰ ਲਿਓ। ਆ ਤੁਸੀਂ ਸੱਟਾ ਬਾਜ਼ਾਰ ਤੇ ਤੁਸੀਂ ਸਾਰੇ ਵੇਖਦੇ ਹੋ, ਉਹਨੇ ਜਿਹੜਾ ਦਿੱਤਾ ਕਾਂਗਰਸ ਜਿਹੜਾ ਅਲਾਇੰਸ ਉਹਦੀ ਸਰਕਾਰ ਦਿੱਤੀ, ਕਲੀਅਰ ਕੱਟ ਦਿੱਤੀ ਆ, ਬੀਜੇਪੀ ਦੀ ਸਰਕਾਰ ਨਹੀਂ ਜੇ ਆਉਣੀ।
असूलों पर आंच आए तो टकराना जरूरी है, जिंदा हो तो फिर जिंदा नजर आना जरूरी है। ਕਹਿੰਦੇ ਨੇ ਕਿ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। sukhjinderrandhawa ਨੇ ਆਪਣੇ ਪੱਚੀ ਮਿੰਟ ਦੇ ਭਾਸ਼ਣ 'ਚ ਚੰਦ ਕੁ ਸਕਿੰਟਾਂ ਦੇ ਵਿੱਚ ਹੀ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਇਸ਼ਾਰੇ ਹੀ ਇਸ਼ਾਰੇ 'ਚ ਦੇ ਦਿੱਤੇ, ਜਿਹੜੇ ਸਵਾਲ ਹਲਕਾ ਬਟਾਲਾ ਦੇ ਹਰੇਕ ਕਾਂਗਰਸੀ ਦੀ ਜ਼ੁਬਾਨ ਤੇ ਨੇ। ਹਰ ਕੋਈ ਇਹਨਾਂ ਲਫ਼ਜ਼ਾਂ ਦਾ ਆਪਣੇ ਆਪਣੇ ਮੁਤਾਬਕ ਅਰਥ ਕੱਢ ਰਿਹਾ ਹੈ। ਰੰਧਾਵਾ ਨੇ ਕਿਹਾ ਕਿ ਚੇਅਰਮੈਨ ਪੱਪੂ ਜੈਂਤੀਪੁਰੀਆ ਪਹਿਲਾਂ ਕਿਸੇ ਹੋਰ ਦਾ ਬੂਥ ਲੱਗਣ ਹੀ ਨਹੀਂ ਸੀ ਦਿੰਦਾ ਤੇ ਹੁਣ ਸਿਰਫ ਕਾਂਗਰਸ ਦੇ ਹੀ ਬੂਥ ਲੱਗਣਗੇ। ਤੇ ਫਿਰ ਕਿਹਾ, ਦੀਪੂ ਤਗੜੇ ਹੋ ਜਾਓ, ਜਿਵੇਂ ਕਾਰੋਬਾਰ ਚਲਾਇਆ ਜੇ ਐਵੇਂ ਹੀ ਤਗੜੇ ਹੋ ਕੇ ਸਿਆਸਤ ਚਲਾਓ।
ਤੀਸਰਾ ਸਭ ਤੋਂ ਧਾਕੜ ਇਸ਼ਾਰਾ ਕਰਦੇ ਹੋਏ ਰੰਧਾਵਾ ਨੇ ਕਿਹਾ ਕਿ ਕੁਝ ਲੀਡਰ ਆਪਣੇ ਵਰਕਰਾਂ ਦੀਆਂ ਖਾਲੀ ਜੇਬਾਂ ਵੱਲ ਵੀ ਵੇਖੀ ਜਾਂਦੇ ਨੇ, ਪਰ ਜਿਹੜੇ ਲੀਡਰ ਆਪਣੇ ਵਰਕਰਾਂ ਦੀਆਂ ਖਾਲੀ ਜੇਬਾਂ ਦੇ ਵਿੱਚ ਕੁਝ ਪਾ ਦਿੰਦੇ ਨੇ ਤਾਂ ਉਹ ਵਰਕਰ ਉਹਨਾਂ ਦੇ ਲਈ ਜਾਨ ਦੇਣ ਦੇ ਲਈ ਵੀ ਤਿਆਰ ਰਹਿੰਦੇ ਨੇ। ਸੁਖਜਿੰਦਰ ਸਿੰਘ ਰੰਧਾਵਾ ਦੇ ਜਲੇਬੀ ਵਰਗੇ ਇਹਨਾਂ ਸਿੱਧੇ ਸਾਦੇ ਬਿਆਨਾਂ ਦਾ ਕਾਂਗਰਸੀ ਕੀ ਅਰਥ ਕੱਢਦੇ ਨੇ, ਇਹ ਤਾਂ ਹੁਣ ਕਾਂਗਰਸੀਆਂ ਦੇ ਦਿਮਾਗ ਦੀ ਕਸਰਤ ਹੈ। ਬਾਕੀ ਕਹਿਣ ਲਈ ਹੁਣ ਪਿੱਛੇ ਕੁਝ ਬਚਿਆ ਹੀ ਨਹੀਂ, ਕਿਉਂਕਿ ਫਿਰ ਕਹਾਂਗਾ, ਸਮਝਦਾਰ ਦੇ ਲਈ ਇਸ਼ਾਰਾ ਹੀ ਕਾਫੀ ਹੈ। ਸਮਝਦਾਰ ਲੋਕ ਸਮਝ ਚੁੱਕੇ ਨੇ ਤੇ ਜਿਨ੍ਹਾਂ ਨੂੰ ਫੋਨ ਕਰਕੇ ਵਧਾਈ ਦੇਣੀ ਸੀ, ਦੇ ਵੀ ਚੁੱਕੇ ਨੇ। ਜੈਂਤੀਪੁਰ ਚ ਕਾਂਗਰਸੀਆਂ ਦੀ ਸੁਨਾਮੀ ਵੇਖ ਕੇ ਇਲਾਕਾ ਹੈਰਾਨ ਪਰੇਸ਼ਾਨ ਸੀ। ਹਜ਼ਾਰਾਂ ਕਾਂਗਰਸੀਆਂ ਦਾ ਠਾਠਾ ਮਾਰਦਾ ਇਕੱਠ ਵੇਖ ਰੰਧਾਵਾ ਦੇ ਚਿਹਰੇ ਦੀ ਰੌਣਕ ਦੱਸ ਰਹੀ ਸੀ ਕਿ ਰੰਧਾਵਾ ਖੁਸ਼ ਹੁਆ। ਬਟਾਲਾ ਸ਼ਹਿਰ ਤੋਂ ਗੱਡੀਆਂ ਦੇ ਵੱਡੇ ਵੱਡੇ ਕਾਫਲੇ ਜੈਂਤੀਪੁਰ ਪਹੁੰਚੇ। ਕਾਂਗਰਸੀ ਕੌਂਸਲਰ, ਵਾਰਡ ਪ੍ਰਧਾਨ ਤੇ ਸ਼ਹਿਰ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਨੇ ਜੈਂਤੀਪੁਰ ਪਹੁੰਚ ਕੇ ਪੱਪੂ ਜੈਂਤੀਪੁਰ ਤੇ ਦੀਪੂ ਜੈਂਤੀਪੁਰ ਦੀ ਯੋਗ ਅਗਵਾਈ ਕਬੂਲਦੇ ਹੋਏ ਰੰਧਾਵਾ ਸਾਹਿਬ ਨੂੰ ਵੀ ਇਸ਼ਾਰਾ ਕਰ ਦਿੱਤਾ ਕਿ ਬਟਾਲਾ ਕਾਂਗਰਸ ਦਾ ਭਵਿੱਖ ਐਡਵੋਕੇਟ ਅਮਨਦੀਪ ਜੈਂਤੀਪੁਰੀਆ ਦੇ ਹੱਥਾਂ ਵਿੱਚ ਸੁਰੱਖਿਅਤ ਰਹੇਗਾ। ਇਸ ਮੌਕੇ ਰੰਧਾਵਾ ਨੇ ਬੀਜੇਪੀ, ਆਪ ਤੇ ਅਕਾਲੀ ਦਲ ਤੇ ਤਿੱਖੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਕਿ ਕੇਂਦਰ 'ਚ ਇੰਡੀਅਨ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਲੋਕ ਸਭਾ ਸੀਟ ਗੁਰਦਾਸਪੁਰ ਤੁਸੀਂ ਵੱਡੀ ਲੀਡ ਨਾਲ ਕਾਂਗਰਸ ਨੂੰ ਜਿਤਾਓਗੇ ਤਾਂ ਹਲਕਾ ਖੁਸ਼ਹਾਲੀ ਤੇ ਤਰੱਕੀ ਦਾ ਪ੍ਰਤੀਕ ਬਣਾ ਦਿਆਂਗੇ।
ਮੈਨੂੰ ਯਾਦ ਆ, ਆ ਚੇਅਰਮੈਨ ਸਾਹਿਬ ਇੱਧਰਲੇ ਪਾਸੇ ਬੂਥ ਨਹੀਂ ਸੀ ਕਿਤੇ ਲੱਗਣ ਦਿੰਦੇ ਹੁੰਦੇ, ਪਤਾ ਨਾ? ਹੁਣ ਕਾਂਗਰਸ ਦੇ ਹੀ ਬੂਥ ਲੱਗਣਗੇ, ਹੋਰ ਨਹੀਂ ਕੋਈ ਲੱਗਦਾ। ਪੋਲਿਟਿਕਸ ਦੇ ਵਿੱਚ ਬੰਦੇ ਨੂੰ ਪਾਰਟੀ ਦੇ ਨਾਲ ਖੜੇ ਹੋਣਾ ਚਾਹੀਦਾ, ਜਿਹਨੂੰ ਇਹ ਕਹਿੰਦੇ ਨਾ ਪਾਰਟੀ ਮਾਂ ਆ। ਜਿਹੜਾ ਮਾਂ ਨਾਲ ਧੋਖਾ ਕਰਦਾ ਉਹਨੂੰ ਪਰਮਾਤਮਾ ਕਦੀ ਮਾਫ ਨਹੀਂ ਕਰਦਾ। ਤੇ ਜਿਹੜਾ ਅੱਖਾਂ ਮੀਟ ਕੇ ਆਪਣੀ ਮਾਂ ਦੇ ਚਰਨਾਂ 'ਚ ਬੈਠਾ ਹੁੰਦਾ, ਉਹ ਭਗਵਾਨ ਸਭ ਤੋਂ ਪਹਿਲਾਂ ਉਹਦੇ ਕੋਲ ਆਉਂਦਾ, ਵਾਹਿਗੁਰੂ ਉਹਦੇ ਕੋਲ ਆਉਂਦਾ। ਦੀਪੂ, ਤਗੜੇ ਹੋ ਕੇ ਜਿਵੇਂ ਬਿਜ਼ਨਸ ਚਲਾਇਆ ਐਵੇਂ ਪੋਲਿਟਿਕਸ ਚਲਾਓ। ਜਿਹੜਾ ਲੀਡਰ ਕਿਸੇ ਦੀ ਜੇਬ ਵੱਲ ਵੇਖਦਾ ਕਦੀ ਪਾਸ ਨਹੀਂ ਹੋ ਸਕਦਾ। ਜਿਹੜਾ ਇਹ ਵੇਖੇ ਕਿ ਮੇਰੇ ਵਰਕਰ ਦੀ ਜੇਬ 'ਚ ਪੈਸਾ ਹੋਏਗਾ, ਉਹ ਵਰਕਰ ਲੀਡਰ ਲਈ ਆਪਣੀ ਜਾਨ ਵਾਰ ਦਿੰਦਾ। ਝਾੜੂ ਵਾਲਿਓ, ਇਹ ਜਿਹੜੀ ਤੁਹਾਡੀ ਬੌਕਰ ਆ ਖਿੱਲਰ ਗਈ ਆ, ਤੁਸੀਂ ਇਹਨੂੰ ਇਕੱਠੀ ਵੀ ਕਰ ਲੋਗੇ ਫੇਰ ਵੀ ਇਕੱਠੀ ਨਹੀਂ ਹੋਣੀ। ਜਦੋਂ ਬੌਕਰ ਖਿੱਲਰ ਜੇ, ਅਜੇ ਤੱਕ ਇਕੱਠੀ ਨਹੀਂ ਹੋਈ, ਉਹ ਤੀਲੋ ਤੀਲੀ ਹੋ ਜਾਂਦੀ ਆ। ਮੁੱਖ ਮੰਤਰੀ ਜਦੋਂ ਬੋਲਦਾ, ਮੰਤਰੀ ਜਦੋਂ ਬੋਲ ਕੇ ਜਾਂਦਾ, ਉਹਦਾ ਕੋਈ ਮਤਲਬ ਹੁੰਦਾ। ਇਹ ਚੁਟਕਲੇਬਾਜ਼ੀ ਨਹੀਂ ਹੁੰਦੀ। ਸਟੇਜ ਤੇ ਤੇ ਸਟੇਟ ਨੂੰ ਚਲਾਉਣ ਦਾ ਬਹੁਤ ਫਰਕ ਹੁੰਦਾ। ਜਿਹੜਾ ਬੰਦਾ ਕਿ ਤੇਰਾਂ ਜ਼ੀਰੋ ਆਏਗੀ, ਤੇ ਛੇ ਵਜੇ ਤੋਂ ਬਾਅਦ ਪੁੱਛ ਲਓ ਸਵੇਰੇ, ਉਹਨੂੰ ਪਤਾ ਨਹੀਂਗਾ ਕਿ ਸ਼ਾਮੀ ਮੈਂ ਕੀ ਬਿਆਨ ਦਿੱਤਾ ਸੀ। ਇਹ ਆਮ ਆਦਮੀ ਪਾਰਟੀ ਦੀ ਜ਼ੀਰੋ ਤੇਰਾਂ ਆਉਣਗੀਆਂ, ਨੋਟ ਕਰ ਲਿਓ। ਆ ਤੁਸੀਂ ਸੱਟਾ ਬਾਜ਼ਾਰ ਤੇ ਤੁਸੀਂ ਸਾਰੇ ਵੇਖਦੇ ਹੋ, ਉਹਨੇ ਜਿਹੜਾ ਦਿੱਤਾ ਕਾਂਗਰਸ ਜਿਹੜਾ ਅਲਾਇੰਸ ਉਹਦੀ ਸਰਕਾਰ ਦਿੱਤੀ, ਕਲੀਅਰ ਕੱਟ ਦਿੱਤੀ ਆ, ਬੀਜੇਪੀ ਦੀ ਸਰਕਾਰ ਨਹੀਂ ਜੇ ਆਉਣੀ। ਇਹ ਜੁਮਲੇਬਾਜ਼ੀ ਕਰਦੇ ਨੇ ਯਾਰ, ਜੇ ਚੈਨਲ ਇਕੱਠੇ ਕਰ ਲੈਣਗੇ, ਜੇ ਉਹਨਾਂ ਤੇ ਫੋਟੋਆਂ ਲਵਾਉਣਗੇ, ਉਹ ਵੋਟਾਂ ਤੇ ਮੇਰੇ ਸਾਹਮਣੇ ਬੈਠੇ ਇਹਨਾਂ ਪਾਉਣੀਆਂ। ਅਟਲ ਬਿਹਾਰੀ ਵਾਜਪਾਈ ਬੋਲਦਾ ਸੀ, ਕਾਂਗਰਸੀ ਵੀ ਸੁਣ ਜਾਂਦੇ ਸੀ ਕਿ ਅੱਜ ਅਟਲ ਬਿਹਾਰੀ ਵਾਜਪਾਈ ਨੇ ਬੋਲਣਾ। ਉਹ ਜ਼ਹਿਰ ਨਹੀਂ ਸੀ ਅਟਲ ਬਿਹਾਰੀ ਵਾਜਪਾਈ ਬੋਲਦੇ। ਇੱਥੇ ਤੇ ਪ੍ਰਧਾਨ ਮੰਤਰੀ ਦੇ ਮੂੰਹ ਚੋਂ ਅੱਗ ਨਿਕਲਦੀ ਆ। ਕਦੀ ਪ੍ਰਧਾਨ ਮੰਤਰੀ ਨੇ ਇਹ ਨਹੀਂ ਕਿਹਾ ਕਿ ਮੈਂ ਬੇਰੁਜ਼ਗਾਰੀ ਖਤਮ ਕਰੂੰਗਾ, ਕਦੀ ਪ੍ਰਧਾਨ ਮੰਤਰੀ ਨੇ ਨਹੀਂ ਕਿਹਾ ਮੈਂ ਗਰੀਬੀ ਖਤਮ ਕਰੂੰ, ਕਦੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਪਾਕ ਜਿਹੜਾ ਚੀਨ ਆ ਉਹ ਦੇਸ਼ ਦੀਆਂ ਸਰਹੱਦਾਂ 'ਚ ਵੜਦਾ ਹੁੰਦਾ, ਉਹਨੂੰ ਮੈਂ ਐਵੇਂ ਰੋਕੂੰ। ਕਿਹਨੇ ਸੁਣਿਆ ਕਦੀ ਪ੍ਰਧਾਨ ਮੰਤਰੀ ਦਾ ਬਿਆਨ? ਪ੍ਰਧਾਨ ਮੰਤਰੀ ਕਹਿੰਦਾ, ਆਰਐਸਐਸ ਕਹਿੰਦੀ ਆ ਕਿ ਜਿਹੜੇ ਬੈਠੇ ਨੇ ਬਾਰਡਰ ਦੇ ਉੱਤੇ ਕਿਸਾਨ, ਉਹ ਅਲੱਗਵਾਦੀ ਨੇ, ਵੱਖਵਾਦੀ ਨੇ, ਦੇਸ਼ ਧਰੋਹੀ ਨੇ। ਉਹ ਆਰਐਸਐਸ ਵਾਲਿਓ, ਇਹੀ ਕਿਸਾਨ ਹਿੰਦੁਸਤਾਨ ਦੇ ਨੇ। ਹਿੰਦੁਸਤਾਨ 'ਚ ਕਣਕ ਨਹੀਂ ਸੀ ਹੁੰਦੀ, ਅਨਾਜ ਨਹੀਂ ਸੀ ਹੁੰਦਾ, ਇਹੋ ਪੰਜਾਬ ਦੇ ਕਿਸਾਨਾਂ ਨੇ, ਪ੍ਰਤਾਪ ਸਿੰਘ ਕੈਰੋਂ ਨੇ ਐਗਰੀਕਲਚਰ ਯੂਨੀਵਰਸਿਟੀ ਲਿਆ ਕੇ ਹਿੰਦੁਸਤਾਨ ਦੀ ਅਨਾਜ ਭੰਡਾਰ ਭਰ ਦਿੱਤੇ। ਉਹ ਕਿੱਦਾਂ ਦੇਸ਼ ਧਰੋਹੀ ਹੋਣਗੇ? ਆ ਨਸ਼ੇ ਦੀ ਗੱਲ ਕਰ ਲਈਏ, ਇਹ ਬੌਕਰ ਵਾਲਿਆਂ ਨੂੰ ਪੁੱਛੋ, ਇਹਨਾਂ ਦਾ ਐਮਐਲਏ ਅੰਮ੍ਰਿਤਸਰ ਪੰਜਾਹ ਮਿੰਟ ਭਾਸ਼ਣ ਦਿੰਦਾ ਰਿਹਾ, ਕਹਿੰਦਾ ਨਸ਼ਾ ਆਮ ਆਦਮੀ ਪਾਰਟੀ ਵੇਚਦੀ ਆ, ਰਾਘਵ ਚੱਢਾ ਵੇਚਦਾ। ਕਿਉਂ ਨਹੀਂ ਪਰਚਾ ਕੀਤਾ? ਉਹ ਐਸਾ ਪਿਓ ਦਾ ਪੁੱਤ ਗਿਆ ਇੰਗਲੈਂਡ 'ਚ, ਉਹ ਵਾਪਸ ਨਹੀਂ ਆਉਂਦਾ। ਉਹ ਕਹਿੰਦੇ ਜੀ ਅੱਖਾਂ ਖਰਾਬ ਨੇ, ਪਤਾ ਨਹੀਂ ਕਿਹੜੀ ਉਹਨੂੰ ਬਿਮਾਰੀ ਲੱਗ ਗਈ ਅੱਖਾਂ ਨੂੰ। ਆ ਕਾਲੀਆਂ ਜੀ ਆਪਾਂ ਜਦੋਂ ਆਪਰੇਸ਼ਨ ਕਰਾਉਣੇ, ਸਾਰੇ ਕਾਲੀਆਂ ਐਨਕਾਂ ਲਾ ਕੇ ਬੈਠੇ ਹੁੰਦੇ ਆ ਕਿ ਨਹੀਂ? ਤੇ ਜਿਹਦੇ ਲਈ ਬੈਠੇ ਹੁੰਦੇ ਆ, ਉਹਨੂੰ ਪਤਾ ਨਹੀਂ ਇੰਗਲੈਂਡ ਵਾਲੇ ਨੇ ਕਿਹੜੇ ਖੋਪੇ ਲਾਏ ਨੇ, ਉਹ ਉੱਠਿਆ ਹੀ ਨਹੀਂ ਉਦੋਂ ਦਾ। ਉਹ ਪੰਜਾਬ 'ਚ ਆ ਕੇ ਗੱਲ ਕਰ, ਕਰੋ ਗੱਲ ਕੇਜਰੀਵਾਲ ਦੀ, ਕੋਈ ਇਹਨਾਂ ਦਾ ਡਰਦਾ ਨਹੀਂ ਜੇ ਬੋਲਿਆ। ਬੋਲਿਆ ਕੋਈ? ਪੰਜਾਬ ਦਾ ਮੁੱਖ ਮੰਤਰੀ ਸੁਪਰੀਮੋ ਲਈ ਨਹੀਂ ਬੋਲਿਆ। ਸੱਤ ਐਮਪੀ ਨੇ, ਕਹਿੰਦਾ ਉੱਥੇ ਦੋ ਪੰਜਾਬ ਦੀ ਜਾ ਕੇ ਗੱਲ ਕਰਾਂਗਾ। ਤੂੰ ਤੇ ਸੱਤ ਪਹਿਲਾਂ ਨੇ ਉਹ ਜਿਹੜੇ ਭੇਜੇ ਨੇ, ਉਹਨਾਂ ਤੇ ਇੱਕ ਦਿਨ ਪੰਜਾਬ ਦੀ ਗੱਲ ਨਹੀਂ ਕੀਤੀ। ਰਾਜ ਸਭਾ ਤੇ ਲੋਕ ਸਭਾ ਬਰਾਬਰ ਹੀ ਹੁੰਦੀਆਂ ਨੇ। ਪ੍ਰੈਸ ਵਾਲਿਓ, ਉਹਨਾਂ ਪੁੱਛੋ, ਸੱਤ ਬੰਦੇ ਭੇਜੇ ਨੇ ਤੁਸੀਂ, ਇੱਕ ਕਦੀ ਉੱਥੇ ਰਾਜ ਸਭਾ 'ਚ ਨਹੀਂ ਬੋਲਿਆ।
ਤੇ ਕਹਿੰਦਾ ਸੀ ਇੱਕ, ਜਦੋਂ ਕਹਿੰਦਾ ਕਹਿੰਦਾ ਮੈਂ ਪਾਸਵਰਡ ਦੇ ਦਿੱਤਾ ਇਹਨੂੰ ਰਿੰਕੂ ਨੂੰ, ਉਹ ਸਣੇ ਪਾਸਪੋਰਟ ਪਾਸਵਰਡ ਚਲਾ ਗਿਆ ਬੀਜੇਪੀ। ਉਹ ਹੁਣ ਨਾ ਪਾਸਪੋਰਟ ਵੰਡੀ ਇੱਧਰ ਤੁਹਾਡੇ ਤੋਂ ਗੁਰਦਾਸਪੁਰ ਵਾਲੇ ਨੂੰ ਕਹਿੰਦਾ ਕਹਿੰਦਾ ਮੈਂ ਆਪਣਾ ਪਾਸਵਰਡ ਦੇ ਦੇਣ ਲੱਗਾ। ਇਹਦਾ ਮਤਲਬ ਇਹਦੀ ਵੀ ਤਿਆਰੀ ਸੀ। ਪੰਜਾਬ ਬਚਾਉਣ ਲਈ ਪਾਰਲੀਮੈਂਟ 'ਚ ਜਾ ਕੇ ਹਿੰਦੁਸਤਾਨ ਦੀ ਗੱਲ ਕਰਨੀ ਪਏਗੀ ਕਿ ਹਿੰਦੁਸਤਾਨ ਕਿੱਥੇ ਖੜਾ। ਉੱਥੇ ਇਹ ਨਹੀਂ ਗੱਲਾਂ ਕੀਤੀਆਂ ਜਾਣਗੀਆਂ ਜਿੱਦਾਂ ਚੁਮਲੇ ਬੜੇ ਨੇ, ਜਿੱਦਾਂ ਪੰਜਾਬ ਵਿਧਾਨ ਸਭਾ 'ਚ ਮੱਛੀ ਮਾਰਕੀਟ ਬਣਾਈ ਆ, ਉੱਥੇ ਆਪਣੇ ਜ਼ਿਲ੍ਹੇ ਦੀ ਗੱਲ ਕੀਤੀ ਜਾਊਗੀ ਕਿ ਜ਼ਿਲ੍ਹਾ ਵਸਾਉਣਾ ਕਿੱਦਾਂ। ਭਗਵੰਤ ਮਾਨ ਨੂੰ ਪੁੱਛੋ, ਹਜ਼ਾਰ ਰੁਪਇਆ ਕਿਹਾ ਸੀ, ਕਿੱਥੇ ਗਿਆ? ਖਾਤੇ ਖਿਲਾ ਲਏ ਆ, ਤੁਹਾਡੇ ਵੀ ਖਾਤੇ ਖਿਲਾਏ ਸੀ ਉਹਨੇ। ਮੋਦੀ ਨੇ ਕਹਿੰਦਾ ਮੈਂ ਪੰਦਰਾਂ ਲੱਖ ਪਾਉਂਗਾ, ਕਿੱਥੇ ਗਿਆ ਪੰਦਰਾਂ ਲੱਖ? ਤੁਹਾਡੀ ਜੇਬ ਚੋਂ ਹੀ ਕੱਢ ਕੇ ਲੈ ਗਿਆ। ਜਿਹੜਾ ਸੌ ਸੌ ਰੁਪਏ ਦਾ ਖਾਤਾ ਖਿਲਾਇਆ, ਕਰੋੜਾਂ ਹਜ਼ਾਰਾਂ ਕਰੋੜ ਰੁਪਏ ਉਹਨੇ ਕਮਾ ਲਏ, ਉਹਦੇ 'ਚ ਖਾਤੇ 'ਚ ਪੈਸਾ ਨਹੀਂ ਆਇਆ। ਰੇਲਵੇ ਕਿੱਥੇ ਗਿਆ? ਅੱਜ ਅੰਮ੍ਰਿਤਸਰ ਦਾ ਕਿਉਂ ਨਹੀਂ ਚੱਲਦਾ ਏਅਰਪੋਰਟ? ਕਿਉਂਕਿ ਅਡਾਨੀਆਂ ਨੇ ਦਿੱਲੀ ਰੱਖੀ ਆ। ਇਹ ਇਹ ਜਿਹੜਾ ਹੈਗਾ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਇਹਨੂੰ ਚਲਾਇਆ ਜਾਏਗਾ, ਇੱਥੋਂ ਇੰਟਰਨੈਸ਼ਨਲ ਫਲਾਈਟਾਂ ਜਾਇਆ ਕਰਨਗੀਆਂ। ਪੰਜਾਬ ਦੇ ਵਿੱਚੋਂ ਇੰਨੀ ਦੁਨੀਆ ਜਾਂਦੀ ਆ, ਉਹ ਸਾਡਾ ਹੱਕ ਕਿਉਂ ਮਾਰਦੇ ਹੋ? ਸਾਡਾ ਹੀ ਸਫ਼ਰ ਅਸੀਂ ਹੀ ਕਰਨਾ, ਤੇ ਤੁਸੀਂ ਸਾਡਾ ਏਅਰਪੋਰਟ ਨਹੀਂ ਚਲਾਉਂਦੇ, ਤੁਸੀਂ ਚੰਡੀਗੜ੍ਹ ਦਾ ਏਅਰਪੋਰਟ ਨਹੀਂ ਚਲਾਉਂਦੇ, ਤੁਸੀਂ ਪਠਾਨਕੋਟ ਦਾ ਏਅਰਪੋਰਟ ਬੰਦ ਕਰ ਦਿੱਤਾ। ਇੱਕੋ ਦਿਨ ਫਲਾਈਟ ਚੱਲੀ, ਉਹਦੇ ਬਾਅਦ ਇਹਨਾਂ ਨੇ ਬੰਦ ਕਰ ਦਿੱਤਾ। ਇਹ ਬੜੀਆਂ ਵੱਡੀਆਂ ਚੌੜੀਆਂ ਗੱਲਾਂ ਕਰਨ ਵਾਲੀਆਂ ਨੇ, ਬਹੁਤ ਕੁਝ ਪੰਜਾਬ ਲਈ ਕਰਨ ਵਾਲਾ ਆ। ਭੇਜਿਆ ਸੀ ਇਹਨਾਂ ਨੇ, ਕਹਿੰਦੇ ਜੀ ਇਹਦਾ ਢਾਈ ਕਿਲੋ ਦਾ ਹੱਥ ਨਲਕਾ ਪੁੱਟ ਕੇ ਲੈ ਕੇ ਨਾਲ ਫੋਟੋ ਲਾਉਂਦੇ ਸੀ। ਤੇ ਜਿਹੜਾ ਸਾਡਾ ਉੱਥੇ ਚੰਦਰਮਾ ਤੇ ਗਿਆ ਸੀ ਨਾ ਸਾਇੰਟਿਸਟ, ਉਹ ਬਾਈ ਘੰਟੇ ਰਿਹਾ ਚੰਦਰਮਾ ਤੇ। ਤੇ ਇਹ ਜਿਹੜਾ ਇੱਥੋਂ ਭਲਵਾਨ ਭੇਜਿਆ, ਇਹਦੀ ਸਿਰਫ ਇੱਕ ਪਰਸੈਂਟ ਹਾਜ਼ਰੀ ਆਈ ਆ। ਤੇ ਹੁਣ ਤੂੰ ਕਰ ਲਓ, ਇਹਨਾਂ ਦਿਨਾਂ ਦਾ ਲਾ ਲਓ, ਇੱਕ ਪਰਸੈਂਟ ਦਾ ਮਤਲਬ ਬਣਦਾ ਜੇ ਤੇਰਾਂ ਜਾਂ ਚੌਦਾਂ ਮਿੰਟ ਪਾਰਲੀਮੈਂਟ 'ਚ ਟੋਟਲ ਬੈਠਾ ਜੀ। ਕਿਸ ਪਾਸੇ ਕਿਹਨੂੰ ਕਹਿੰਦੇ ਅਸੀਂ ਬਣਾਉਂਦੇ ਆ? ਜਿਹੜਾ ਬੀਜੇਪੀ ਦਾ ਇੱਕ ਖੜਾ ਮੇਰੇ ਨਾਲ ਦਸ ਸਾਲ ਐਮਐਲਏ ਰਿਹਾ, ਵਿੱਚੋਂ ਮੈਂ ਸੱਤ ਤੋਂ ਬਾਰਾਂ ਤੱਕ ਹਾਰ ਗਿਆ ਸੀ, ਉਦੋਂ ਵੀ ਉਹ ਐਮਐਲਏ ਰਿਹਾ। ਜਦੋਂ ਡਿਪਟੀ ਸਪੀਕਰ ਬਣਿਆ ਉਦੋਂ ਮੇਰੇ ਨਾਲ ਸੀ ਬਾਰਾਂ ਦੇ ਵਿੱਚ। ਉਹ ਪਿਓ ਦੇ ਪੁੱਤ ਨੂੰ ਮੈਂ ਇੱਕ ਦਿਨ ਬੋਲਦਿਆਂ ਨਹੀਂ ਜੇ ਵੇਖਿਆ। ਕਹਿੰਦੇ ਹੁੰਦੇ ਆ ਨਾ, ਜਦੋਂ ਘਰੋਂ ਨਿਕਲੇ ਸੁੱਚੇ ਮੂੰਹ ਨਾਲ ਘਰੋਂ ਜਾਈ ਕੁਝ ਖਾ ਲਾ। ਇਹ ਪੰਦਰਾਂ ਸਾਲ ਵਿਧਾਨ ਸਭਾ 'ਚ ਸੁੱਚੇ ਮੂੰਹ ਆ ਗਿਆ ਜੇ, ਇਹ ਕਿਤੇ ਸਪੀਕਰ ਦੀ ਕੁਰਸੀ ਤੇ ਬਹਿ ਕੇ ਨਹੀਂ ਇਹਨੇ ਵੇਖਿਆ। ਕਿਤੇ ਨੇ ਲੱਤਾਂ ਹੀ ਨਹੀਂ ਖੋਲੀਆਂ ਕਿ ਚੱਲ ਪੌੜੀਆਂ ਹੀ ਚੜ੍ਹ ਜਾਂ, ਤਿੰਨ ਪੌੜੀਆਂ ਨੇ ਸਾਰੀਆਂ।
ਤੇ ਇਹ ਇਹ ਕੀ ਕਰੇਗਾ? ਕਹਿੰਦੇ ਜੀ, ਇਹਨੂੰ ਪੁੱਛਿਆ ਪ੍ਰੈਸ ਵਾਲਿਆਂ ਨੇ ਕਿ ਐਮਐਸਪੀ ਦਾ ਕੀ ਕਰੇਗਾ? ਉਹ ਜਿਹਨੂੰ ਇਹ ਨਹੀਂ ਪਤਾ ਕਿ ਕੇਂਦਰ ਸਰਕਾਰ ਦੀ ਐਮਐਸਪੀ ਆ, ਕਹਿੰਦਾ ਇਹਨਾਂ ਦੀ ਇੱਕ ਮੰਤਰੀ ਬੋਲੀ ਸੀ, ਉਹਨੂੰ ਐਮਐਸਪੀ ਦੇਣੀ ਚਾਹੀਦੀ ਆ। ਕਮਾਲ ਹੈ ਵੀ ਤੇਰੇ ਜਵਾਬ ਦੇਣ ਦੀ। ਵੈਸੇ ਤੇ ਜਿੱਦਾਂ ਬਾਹਰ ਦੀਆਂ ਕੰਟਰੀਆਂ 'ਚ ਹੁੰਦਾ, ਕੈਂਡੀਡੇਟਾਂ ਦੀ ਡਿਬੇਟ ਹੋਣੀ ਚਾਹੀਦੀ, ਉੱਥੇ ਸਵਾਲ ਜਵਾਬ ਹੋਣ। ਦੱਸ ਵੀ ਕੀ ਕਰੇਗਾ ਯਾਰ? ਜੁਮਲੇਬਾਜ਼ੀ ਨੇ ਦੇਸ਼ ਬਰਬਾਦ ਕਰ ਦੇਣਾ। ਬੀਜੇਪੀ ਨੇ ਪਹਿਲਾ ਆਪਣਾ ਰੱਖਿਆ ਚੌਦਾਂ ਦੇ ਵਿੱਚ, ਕਹਿੰਦੇ ਜੀ ਘੋਸ਼ਣਾ ਪੱਤਰ ਆ। ਦੋ ਹਜ਼ਾਰ ਉੱਨੀ ਚ ਕਹਿੰਦੇ ਜੀ ਸੰਕਲਪ ਪੱਤਰ ਆ, ਕਿ ਸਹੁੰ ਵਾਲਾ ਪੱਤਰ ਆ। ਹੁਣ ਕਹਿੰਦੇ ਮੋਦੀ ਦੀ ਗਰੰਟੀ। ਉਹ ਭਰਾ, ਸਹੁੰ ਖਾ ਲਈ, ਉਹ ਤੇ ਲਾਗੂ ਨਹੀਂ ਕੀਤੀ, ਤੇ ਹੁਣ ਤੇਰੀ ਗਰੰਟੀ ਕੀ ਕਰ? ਰਾਜਸਥਾਨ ਵਾਂਗੂ ਪੰਜੀ ਲੱਖ ਰੁਪਏ ਦਾ ਲੋਕਾਂ ਦਾ ਸੀਗਾ ਕਿ ਪੰਜੀ ਲੱਖ ਤੱਕ ਤੁਸੀਂ ਇਲਾਜ ਕਰਵਾ ਸਕਦੇ ਹੋ, ਤੁਹਾਡਾ ਇੱਕ ਰੁਪਈਆ ਨਹੀਂ ਲੱਗੇਗਾ, ਤੇ ਇੱਥੇ ਪੰਜ ਲੱਖ ਨਹੀਂ ਮਿਲ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦਾ ਚੇਅਰਮੈਨ ਸਾਹਿਬ, ਤਕੜੇ ਹੋ ਕੇ ਦੀਪੂ ਕਾਂਗਰਸ ਲਈ ਕੰਮ ਕਰੋ। ਜਿਹੜਾ ਕੰਮ ਕਰਦਾ, ਕਾਂਗਰਸ ਦੀ ਲੀਡਰਸ਼ਿਪ ਉਹਨੂੰ ਪਿੱਠ ਨਹੀਂ ਜੇ ਦੇਣੀ। ਮੈਨੂੰ ਇਹਨਾਂ ਲੀਡਰਾਂ ਵਰਗਾ ਮੈਂ ਹੁੰਦਾ ਨਾ, ਜਿਹੜੇ ਕਹਿੰਦੇ ਸਾਨੂੰ ਕਾਂਗਰਸ ਨੇ ਕੀ ਦਿੱਤਾ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਜਿੰਨਾ ਕੁਝ ਤੁਹਾਨੂੰ ਕਾਂਗਰਸ ਨੇ ਦਿੱਤਾ, ਜੇ ਕਿਸੇ ਗਰੀਬ ਨੂੰ ਦਿੱਤਾ ਹੁੰਦਾ ਤੇ ਜੈ ਜੈਕਾਰ ਕਰਦਾ ਫਿਰ। ਉਹ ਮੇਰਾ ਤੇ ਰੌਲਾ ਪੈ ਗਿਆ ਕਿ ਮੁੱਖ ਮੰਤਰੀ ਬਣ ਗਿਆ, ਤੇ ਮੈਂ ਤੇ ਫੇਰ ਗੁੱਸਾ ਨਹੀਂ ਕੀਤਾ। ਤੇ ਜਦੋਂ ਮੈਂ ਗੁੱਸਾ ਨਹੀਂ ਕੀਤਾ ਤੇ ਕਾਂਗਰਸ ਹਾਈ ਕਮਾਂਡ ਦੇ ਜਿਹੜੇ ਤੀਹ ਬੰਦੇ ਬੈਠਦੇ, ਮੈਨੂੰ ਕਾਂਗਰਸ ਪਾਰਟੀ ਨੇ ਉਹਨਾਂ ਦੇ ਵਿੱਚ ਬਿਠਾਇਆ ਕਿ ਤੂੰ ਕਾਂਗਰਸ ਦੀ ਪਾਲਿਸੀ ਬਣਾਏਗਾ। ਮੈਨੂੰ ਇੰਚਾਰਜ ਬਣਾਇਆ। ਮੇਰੇ ਕਮਰੇ ਦੇ ਬਾਹਰ ਦੀਪੂ ਨੇ ਤੇ ਵੇਖਿਆ ਮੁੱਖ ਮੰਤਰੀ ਤੇ ਖੜੇ ਰਹਿੰਦੇ ਹੁੰਦੇ ਸੀ ਸਾਰੇ ਮੰਤਰੀ, ਤੇ ਇੰਨਾ ਕੁਛ ਕਾਂਗਰਸ ਨੇ ਮਾਣ ਬਖਸ਼ਿਆ ਹੋਏ, ਤੇ ਯਾਰ ਆਪਣੀ ਪਾਰਟੀ ਨੂੰ ਧੋਖਾ ਦੇ ਦਈਏ, ਇਹਨੂੰ ਅਕਿਰਤ ਕਣ ਕਿਹਾ ਜਾਂਦਾ। ਤੇ ਬਾਣੀ ਦੇ ਵਿੱਚ ਤੇ ਸਭ ਤੋਂ ਬੁਰਾ ਜਿਹਾ ਆਦਮੀ ਕਿਹਾ ਗਿਆ ਤੇ ਅਕਿਰਤ ਕਣ ਨੂੰ ਕਿਹਾ ਗਿਆ।
ਮੈਂ ਵੱਡੇ ਰੰਧਾਵਾ ਸਾਹਿਬ ਦਾ ਟਾਈਮ ਵੇਖਿਆ, ਮੈਂ ਆਪਣਾ ਵੀ ਵੇਖਿਆ। ਜੋ ਕੁਛ ਸਾਡੇ ਪਰਿਵਾਰ ਨੂੰ ਕਾਂਗਰਸ ਨੇ ਦਿੱਤਾ, ਮੈਨੂੰ ਜਿੱਦਣ ਕਿਤੇ ਹੋਏਗਾ ਕਿ ਮੈਂ ਨਹੀਂ ਚੱਲ ਸਕਦਾ, ਪਾਰਟੀ ਨਹੀਂ ਬਦਲੂੰਗਾ, ਕਾਂਗਰਸ ਤੋਂ ਇੱਕਦਮ ਪਿੱਛੇ ਹੋ ਕੇ ਆਪਣੇ ਘਰ ਬਹਿ ਜਾ, ਤੇ ਮੇਰੇ ਮੂੰਹ ਚੋਂ ਕਾਂਗਰਸ ਲਈ ਕਦੀ ਬਦ ਜ਼ਬਾਨੀ ਨਹੀਂ ਹੋਏਗੀ। ਇਹ ਮੈਂ ਤੁਹਾਨੂੰ ਤਾਂ ਗੱਲਾਂ ਕੀਤੀਆਂ ਕਿ ਆਪਣਾ ਇਖਲਾਕ ਉੱਚਾ ਰੱਖੋ। ਜਿਹਨੇ ਇਖਲਾਕ ਉੱਚਾ ਰੱਖਿਆ, ਜਿੱਤ ਉਹਦੇ ਪੈਰ ਚੁੰਮਦੀ ਹੈ। ਤੇ ਜਿਹਨੇ ਚੋਲਾ ਹੀ ਬਦਲਦੇ ਰਹਿਣਾ, ਇੱਕ ਅੱਧੀ ਵਾਰਾਂ ਤੇ ਆਇਆ ਆਇਆ ਰਾਮ ਗਿਆ ਰਾਮ ਦਾ ਦਾਅ ਲੱਗ ਜਾਂਦਾ ਆ। ਤੁਸੀਂ ਵੇਖੋ, ਜਿਹੜੇ ਆਇਆ ਰਾਮ ਗਿਆ ਰਾਮ ਨੇ ਨਾ, ਐਸੇ ਪਾਰਲੀਮੈਂਟ 'ਚ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਤੇ ਹਰਾ ਕੇ ਭੇਜਣਗੇ ਉਹਨਾਂ ਨੂੰ ਘਰਾਂ 'ਚ ਕਿ ਤੁਸੀਂ ਘਰ ਬੈਠੋ, ਜਿਹੜੇ ਜਿਹੜੇ ਆਪਣੀ ਪਾਰਟੀ ਨੂੰ ਸਿੰਸੀਅਰ ਨੇ ਉਹ ਜਿੱਤ ਕੇ ਜਾਣਗੇ। ਪੰਜਾਬੀ ਬੜਾ ਸਿਆਣਾ, ਹਨੇਰੀ ਚੱਲੀ ਤੇ ਰੁਕੀ ਕਿੰਨੇ? ਮਾਝੇ ਚੋਂ ਆਣ ਕੇ ਰੁਕੀ ਆ। ਕਹਿੰਦੇ ਜੀ, ਮੈਨੂੰ ਪ੍ਰੈਸ ਵਾਲੇ ਪੁੱਛਣ ਲੱਗ ਪੈਂਦੇ ਜੇ ਬੀਜੇਪੀ ਬੜੀ ਮਜ਼ਬੂਤ ਆ। ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਯਾਰ ਨੌਵਾਂ ਦੇ ਵਿੱਚੋਂ ਤੇ ਛੇ ਕਾਂਗਰਸੀ ਐਮਐਲਏ ਆ, ਤੇ ਬੀਜੇਪੀ ਮਜ਼ਬੂਤ ਆ ਕਿ ਕਾਂਗਰਸ ਮਜ਼ਬੂਤ ਆ? ਸੱਤਵੀਂ ਸੀਟ ਅਸੀਂ ਇੱਕ ਹਜ਼ਾਰ ਤੋਂ ਥੱਲੇ ਵੋਟਾਂ ਨਾਲ ਹਾਰੇ ਆ ਭੋਆ ਵਾਲੀ। ਮੈਨੂੰ ਤੇ ਸਮਝ ਨਹੀਂ ਆਉਂਦੀ। ਤੇ ਜਦੋਂ ਸਵਾਲ ਕਰਦੇ ਆ, ਮੈਂ ਕਹਿੰਦਾ ਯਾਰ ਇਹਨਾਂ ਨੂੰ ਮੈਂ ਜਵਾਬ ਕੀ ਦਵਾਂ? ਪੜ੍ਹੇ ਲਿਖੇ ਬੰਦੇ ਨੇ ਕਿ ਇਹਨਾਂ ਨੂੰ ਗਿਣਤੀ ਨਹੀਂ ਜਾਂ ਤੇ ਆਉਂਦੀ, ਜਾਂ ਏਡੇ ਏਡੇ ਵੱਡੇ ਲੀਡਰ ਨੇ ਸਾਰੇ ਜਿਹੜੇ ਜਿੱਤੇ ਨੇ, ਜਾਂ ਉਹ ਨਹੀਂ ਦਿਸਦੇ। ਤਗੜੇ ਹੋ ਕੇ ਚੇਅਰਮੈਨ ਸਾਹਿਬ, ਜਿੱਦਾਂ ਪਹਿਲਾਂ ਲੜਾਈ ਲੜਦੇ ਹੋ, ਇਦਾਂ ਲੜਾਈ ਲੜੋ, ਕਾਂਗਰਸ ਤੁਹਾਡੇ ਨਾਲ ਖੜੀ। ਹਾਈ ਕਮਾਂਡ ਮੈਂ ਵੇਖਦਾ ਉੱਥੇ ਕਿ ਹਾਈ ਕਮਾਂਡ ਪੈਸੇ ਵੱਲ ਵੀ ਨਹੀਂ ਜੇ ਵੇਖਦੀ। ਰਾਜਸਥਾਨ ਦੇ ਲੀਡਰਾਂ ਤੋਂ ਵੱਧ ਕਿਸੇ ਕੋਲ ਪੈਸਾ ਨਹੀਂ ਜੇ, ਪਰ ਉੱਥੇ ਹਾਈ ਕਮਾਂਡ ਨੇ ਜਿੱਥੇ ਕਿਹਾ ਕਿਹਾ ਵਰਕਰ, ਉੱਥੇ ਮੈਨੂੰ ਯਾਦ ਆ, ਮੇਰਾ ਪ੍ਰਧਾਨ ਸੀਗਾ ਜੈਪੁਰ ਸਿਟੀ 'ਚ, ਉੱਥੇ ਗੱਲ ਚੱਲੀ, इसके पास पैसा नहीं है। ਮੈਂ ਕਿਹਾ ਇਹਦਾ मतलब जिसके पास पैसा है वही कांग्रेस में रहेगा। मैं इसको टिकट मिलेगी, उसको टिकट, ਉਹਨੂੰ ਟਿਕਟ ਦਿੱਤੀ, ਬਦਕਿਸਮਤੀ ਨਾਲ ਤਿੰਨ ਸੌ ਵੋਟ ਤੇ ਹਾਰ ਗਿਆ, ਨਹੀਂ ਤਾਂ ਬੰਦਾ ਜਿੱਤ ਗਿਆ। ਤਕੜੀ ਮਜ਼ਬੂਤੀ ਨਾਲ ਲੋਕਾਂ 'ਚ ਵਿਚਰੋ।
ਪੈਰ ਜਿਹੜੇ ਜਿੱਤ ਜਿਹੜੀ ਆ ਪੈਰ ਚੁੰਮਦੀ, ਤੇ ਤਗੜੇ ਹੋ ਕੇ ਕੰਮ ਕਰੋ, ਕਾਂਗਰਸ ਨੂੰ ਅੱਗੇ ਲੈ ਕੇ ਜਾਈਏ। ਜੋ ਹਾਲਾਤ ਚੱਲਦੇ ਨੇ, ਜਿੱਥੇ ਕੋਈ ਮਿਲਦਾ ਉਹਨਾਂ ਨੂੰ ਹਿੰਦੁਸਤਾਨ ਦੇ ਹਾਲਾਤਾਂ ਬਾਰੇ ਗੱਲ ਕਰਕੇ ਵੋਟਾਂ ਕਰਾਓ। ਇੱਕ ਇੱਕ ਪਿੰਡ, ਇੱਕ ਇੱਕ ਸ਼ਹਿਰ, ਜਿੱਥੇ ਜਿੱਥੇ ਰਿਸ਼ਤੇਦਾਰੀ, ਇਕੱਲੀ ਗੁਰਦਾਸਪੁਰ ਚ ਨਹੀਂ, ਜਿੱਥੇ ਵੀ ਕਿਤੇ ਹਿੰਦੁਸਤਾਨ 'ਚ ਟੈਲੀਫੋਨ ਹੁੰਦਾ ਉੱਥੇ ਕਰੋ ਕਿ ਕਾਂਗਰਸ ਨੂੰ ਜਿਤਾਓ ਤੇ ਦੇਸ਼ ਬਚਾਓ। ਮੋਦੀ ਜਿਹੜਾ ਕਹਿੰਦਾ ਨਾ ਅਬ ਕੀ ਬਾਰ ਚਾਰ ਸੌ ਪਾਰ, ਭੁੱਲ ਜਾਓ। ਹੁਣ ਕਦੀ ਕਿਹਾ, ਕਦੀ ਨਹੀਂ ਕਹਿੰਦਾ, ਕਹਿੰਦੇ ਹੀ ਨਹੀਂ ਗੇ। ਅਬ ਕੀ ਬਾਰ ਕਾਂਗਰਸ ਆਏਗੀ ਚਾਰ ਸੌ ਪਾਰ। ਬਹੁਤ ਬਹੁਤ ਤੁਹਾਡਾ ਧੰਨਵਾਦ ਚੇਅਰਮੈਨ ਸਾਹਿਬ, ਤੁਸੀਂ ਸੱਦਿਆ, ਮੈਂ ਲੇਟ ਹੋ ਗਿਆ, ਤੇ ਖਾਸ ਕਰਕੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਵਾਰੀ ਗੱਲ ਹੋਰ ਸੁਣ ਲਓ, ਬਿਸ਼ਪ ਸਾਹਿਬ ਇੱਥੇ ਬੈਠੇ ਹੋ, ਜੋਗਿੰਦਰ ਜੀ, ਇੱਕ ਚੀਜ਼ ਸੁਣ ਲਓ, ਆਪਣੇ ਕ੍ਰਿਸਚਨ ਭਰਾਵਾਂ ਨੂੰ ਕਹੋ ਕਿ ਇੱਧਰ ਉੱਧਰ ਕੇ ਪਾਰਟੀ ਨੂੰ ਵੋਟ ਜਾਂਦੀ ਹੈ ਤੇ ਸਿੱਧੀ ਮੋਦੀ ਨੂੰ ਜਾਏਗੀ। ਮਨੀਪੁਰ ਦੇ ਵਿੱਚ ਜੋ ਤਸ਼ੱਦਦ ਹੋਇਆ ਕ੍ਰਿਸਚਨਾਂ ਦੇ ਨਾਲ, ਮੋਦੀ ਇੱਕ ਵਾਰ ਨਹੀਂ ਬੋਲਿਆ, ਪ੍ਰਧਾਨ ਮੰਤਰੀ ਇੱਕ ਵਾਰ ਨਹੀਂ ਬੋਲਿਆ, ਕੋਈ ਪਾਰਟੀ ਇੱਕ ਵਾਰ ਨਹੀਂ ਬੋਲੀ। ਜੇ ਗਿਆ ਤੇ ਰਾਹੁਲ ਗਾਂਧੀ ਗਿਆ ਉੱਥੇ। ਇਹ ਚੀਜ਼ਾਂ ਤੁਹਾਨੂੰ ਪ੍ਰਚਾਰ ਕਰਨਾ ਪੈਣਾ। ਇਹ ਕਰਕੇ ਸਾਰੇ ਤਗੜੇ ਹੋਵੋ ਤੇ ਜਿੱਤ ਆਪਣੀ ਹੋਏਗੀ। ਹਿੰਦੁਸਤਾਨ 'ਚ ਕਾਂਗਰਸ ਤੇ ਜਿਹੜਾ ਸਾਡਾ ਅਲਾਇੰਸ ਹੈ ਉਹਨਾਂ ਦੀ ਜਿੱਤ ਹੋਏਗੀ ਤੇ ਸਰਕਾਰ ਅਲਾਇੰਸ ਦੀ ਬਣੇਗੀ, ਇਹ ਭੁੱਲ ਜਾਣ ਬੀਜੇਪੀ ਵਾਲੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।